ਕਾਫੀ ਕਿਸਾਨ ਭਰਾਵਾਂ ਦੇ ਜਿਹੜੀਆਂ ਪਨੀਰੀਆਂ ਨੇ ਉਹ ਗਰੋਥ ਵੀ ਘੱਟ ਕਰ ਰਹੀਆਂ ਨੇ। 15-15 ਦਿਨ ਹੋ ਗਏ ਪਨੀਰੀਆਂ ਬੀਜੀਆਂ ਨੂੰ, ਐਂ ਲੱਗਦਾ ਜਿਵੇਂ ਹਫ਼ਤੇ 10 ਦਿਨ ਦੀਆਂ ਹੁੰਦੀਆਂ ਨੇ। ਪਨੀਰੀਆਂ ਨੇ ਜਿਹੜੀਆਂ ਅੱਧੀ ਕਿਆਰੀ ਜਿਹੜੀ ਹਰੀ ਭਰੀ ਖੜ੍ਹੀ ਹੈ, ਅੱਧੀ ਕਿਆਰੀ ਜਿਹੜੀ ਬਸਾਰ ਵਰਗੀ ਹਲਦੀ ਰੰਗ ਦੇ ਵਰਗੀ ਹੋ ਰਹੀ ਆ। ਉਹਦੇ ਲਈ ਆਪਾਂ ਦੇਸੀ ਤੇ ਇੱਕ ਸਸਤਾ ਨੁਕਤਾ ਦੱਸਾਂਗੇ ਤੁਹਾਡੇ ਲਈ, ਕਿਉਂਕਿ ਇਹ ਜਿਹੜੀ ਪਨੀਰੀ ਆ ਪਹਿਲੇ 15-20 ਦਿਨ ਵਧੀਆ ਵੀ ਰਹਿੰਦੀ ਆ। ਕਈ ਵਾਰ ਵਿੱਚ ਕਿਸਾਨ ਭਰਾਵਾਂ ਦੇ ਇਕੱਲੀ ਯੂਰੀਆ ਦੇ ਨਾਲ ਹੀ ਜਿਹੜੀ ਪਨੀਰੀ ਤਿਆਰ ਹੋ ਜਾਂਦੀ ਆ। ਇਹ ਪਨੀਰੀ ਅੱਜ ਆਪਣੀ ਜਿਹੜੀ PR 118 ਦੀ ਪਨੀਰੀ ਆ, ਅੱਜ 15-16 ਦਿਨ ਦੀ ਹੋ ਚੁੱਕੀ ਹੈ ਇਹ। ਇਹਦੇ ਵਿੱਚ ਇੱਕ ਵਾਰੀ ਆਪਾਂ ਨੇ ਜਿਹੜੀ ਯੂਰੀਆ ਪਾਈ ਹੈਗੀ, ਕਿਉਂਕਿ ਜਿਹੜੀਆਂ ਤਾਕੜੀਆਂ ਜ਼ਮੀਨਾਂ ਆ, ਜ਼ਮੀਨਾਂ ਦੇ ਵਿੱਚ ਕੋਈ ਕਮੀ ਨਹੀਂ, ਪਾਣੀ ਚੰਗੇ ਆ, ਨਹਿਰੀ ਪਾਣੀ ਲੱਗਦੇ ਆ, ਉੱਥੇ ਪ੍ਰੋਬਲਮ ਘੱਟ ਆਉਂਦੀ ਹੈ। ਜਿਹੜੀਆਂ ਜ਼ਮੀਨਾਂ ਰੇਸਲੀਆਂ ਨੇ, ਜਿਹੜੀਆਂ ਜ਼ਮੀਨਾਂ ਦੇ ਵਿੱਚ ਤੱਤਾਂ ਦੀ ਜ਼ਿਆਦਾ ਕਮੀ ਆ, ਉੱਥੇ ਇਹ ਪ੍ਰੋਬਲਮ ਆਉਂਦੀ। ਮੈਂ ਪਹਿਲਾਂ ਹੀ ਤੁਹਾਨੂੰ ਕਿਹਾ ਸੀ ਵੀਡੀਓ ਬਣਾਉਣ ਵੇਲੇ ਵੀ ਜਿਹੜੀਆਂ ਜ਼ਮੀਨਾਂ ਦੇ ਵਿੱਚ ਤੁਹਾਡੇ ਲੋਹੇ ਦੀ, ਜ਼ਿੰਕ ਦੀ ਕਮੀ ਆਉਂਦੀ ਹੈ, ਛੋਟੇ ਤੱਤਾਂ ਦੀ ਜ਼ਿਆਦਾ ਕਮੀ ਆਉਂਦੀ ਹੈ, ਉੱਥੇ ਪਨੀਰੀ ਬੀਜਣ ਦਾ ਪੰਗਾ ਨਾ ਲਿਓ। ਜਿੱਥੇ ਹਰਾ ਚਾਰਾ ਬੀਜਿਆ ਹੋਇਆ ਬੀਜਿਆ ਪਹਿਲਾਂ, ਉੱਥੇ ਪਨੀਰੀ ਬੀਜਣ ਦਾ ਪੰਗਾ ਨਾ ਲਿਓ, ਨਵੀਂ ਜ਼ਮੀਨ ਦੇ ਵਿੱਚ ਪਨੀਰੀ ਬੀਜੋ। ਹੁਣ ਪਨੀਰੀ ਵਿੱਚ ਸਭ ਤੋਂ ਜ਼ਿਆਦਾ ਘਾਟ ਲੋਹੇ ਦੀ ਤੇ ਜ਼ਿੰਕ ਦੀ ਆਉਂਦੀ ਹੈ। ਤੁਸੀਂ ਨੇ ਕਰਨਾ ਕੀ ਹੈ, 100 ਕੁ ਗ੍ਰਾਮ ਕਨਾਲ ਦਾ ਲੋਹਾ ਲੈਣਾ, ਫੈਰਸ ਕਹਿੰਦੇ ਜਿਹਨੂੰ ਆਪਾਂ 12% ਵਾਲਾ, ਤੇ ਇੱਕ ਲੈਣਾ ਚਿਲੇਟਡ ਜ਼ਿੰਕ, ਪਾਊਚ ਵੀ ਆਉਂਦੇ ਆ ਤੇ ਕਿੱਲੋਂ ਦੇ ਵਿੱਚ ਵੀ ਹੁੰਦੀ ਆ। 100-100 ਗ੍ਰਾਮ ਦੋਨਾਂ ਨੂੰ ਲੈਣਾ। ਹਫਤੇ ਦੇ ਵਿੱਚ ਦੋ ਸਪਰੇਹਾਂ ਉਹਦੀਆਂ ਕਰੋ ਤੁਸੀਂ ਲੋਹੇ ਤੇ ਜ਼ਿੰਕ ਦੀਆਂ, ਜਾਂ ਜਿਵੇਂ ਕਾਫੀ ਕੰਪਨੀਆਂ ਦੇ ਕੰਬੋ ਪੈਕ ਵੀ ਆਉਂਦੇ ਹੈਗੇ, ਉਹਦੇ ਵਿੱਚ ਮੈਗਨੀਸ਼ੀਅਮ ਵੀ ਹੁੰਦਾ, ਕੈਲਸ਼ੀਅਮ ਵੀ ਹੁੰਦਾ, ਆਪਣਾ ਜ਼ਿੰਕ ਵੀ ਹੁੰਦੇ ਆ ਤੇ ਲੋਹਾ ਵੀ ਹੁੰਦਾ। ਕੰਬੋ ਪੈਕ ਕਾਫੀ ਕੰਪਨੀਆਂ ਦੇ ਆਉਂਦੇ ਆ, 160-70 ਰੁਪਈਆਂ ਦਾ, ਵੱਧ ਤੋਂ ਵੱਧ 200 ਰੁਪਏ ਦੀ ਜਿਹੜੀ ਚੀਜ਼ ਆ, ਉਹਦੇ ਵਿੱਚੋਂ ਉਹਨੂੰ ਕਿਲੋਆਂ ਦੇ ਹਿਸਾਬ 'ਤੇ ਉਹ ਹੁੰਦੀ ਹੈ, 100 ਕੁ ਗ੍ਰਾਮ ਇੱਕ ਕਨਾਲ ਦੀ ਤੁਸੀਂ ਉਹਦੀ ਵੀ ਸਪਰੇਅ ਕਰ ਸਕਦੇ ਹੋ। ਕਿਉਂਕਿ ਇਹ ਛੋਟੇ ਤੱਤ ਹੁੰਦੇ ਆ ਛੋਟੀ ਮਾਤਰਾ ਦੇ ਵਿੱਚ। ਜੇ ਤੁਸੀਂ ਕਹੋਗੇ ਵੀ ਸਾਡੀ ਪਨੀਰੀ ਬਾਈ ਪੀਲੀ ਹੋ ਗਈ, ਅਸੀਂ ਇਹਦੇ ਵਿੱਚ DAP ਦਾ ਛਿੱਟਾ ਦੇ ਦਈਏ, ਅਸੀਂ ਇਹਦੇ ਵਿੱਚ ਸੁਪਰ ਦਾ ਛਿੱਟਾ ਦੇ ਦਈਏ, ਕਿਉਂਕਿ ਬਾਅਦ ਦੇ ਵਿੱਚ ਜਦੋਂ ਪਨੀਰੀ ਤੁਹਾਡੀ ਅੱਜ 12-15 ਦਿਨ ਦੀ ਹੋ ਗਈ, ਇਹਦੇ ਵਿੱਚ ਸਪਰੇਅ ਹੀ ਕੰਮ ਕਰੂ, ਕਿਉਂਕਿ ਪੱਤਿਆਂ ਦੇ ਰੋਮ ਦੇ ਰਾਹੀਂ ਜਿਹੜੀ ਦਵਾਈ ਹੈ, ਜਿਹੜੀ ਆਪਾਂ ਤੱਤਾਂ ਵਾਲੀ ਸਪਰੇਅ ਕਰਨੀ ਹੈ, ਉਹ ਐਂਟਰ ਕਰਦੀ ਹੈ, ਫਿਰ ਕਿਤੇ ਜਾ ਕੇ ਪਨੀਰੀ ਜਿਹੜੀ ਸੈੱਟ ਹੁੰਦੀ ਹੈ। ਹੁਣ ਵਿੱਚ ਕਿਸਾਨ ਭਰਾ ਕਹੀ ਜਾਂਦੇ ਆ ਬਾਈ ਕੁਛ ਨਹੀਂ ਹੁੰਦਾ, ਆਪਾਂ ਤਾਂ ਛਿੱਟਾ ਦੇ ਦਾਂਗੇ, ਉਦੋਂ ਬਾਅਦ ਜਿਬਰੇਲਿਕ ਐਸਿਡ ਹੀ ਕਰਾਂਗੇ ਇਹਦੇ ਉੱਪਰ। ਇੰਨਾ ਧੱਕਾ ਪਨੀਰੀ ਦੇ ਨਾਲ ਨਾ ਕਰੋ, ਕਿਉਂਕਿ ਜਿਹੜੀਆਂ ਚੰਗੀਆਂ ਜ਼ਮੀਨਾਂ ਨੇ, ਚੰਗੇ ਪਾਣੀ ਹੈਗੇ ਆ, ਉੱਥੇ ਪਨੀਰੀ ਦੀ ਦਿੱਕਤ ਹੈ ਨਹੀਂ। ਰੇਸਲੀਆਂ ਜ਼ਮੀਨਾਂ ਦੇ ਵਿੱਚ ਪਨੀਰੀ ਦੇ ਵਿੱਚ ਦਿੱਕਤ ਹੈਗੀ ਹੈ। ਕੰਬੋ ਪੈਕ ਦੀ ਸਹਾਇਤਾ ਲਓ, ਲੋਹਾ ਜ਼ਿੰਕ ਦੀ ਸਪਰੇਅ ਕਰੋ।
ਤੇ ਵਿੱਚ ਦੀ ਇੱਕ ਅੱਧੀ ਵਾਰ ਤੁਸੀਂ 3-4 ਸਾਲ ਦੀ ਪਾਥੀ ਲੈ ਲਓ ਪੁਰਾਣੀ, ਇੱਕ ਟੈਂਕੀ ਦਾ ਜਿਹੜਾ ਉਹਦਾ ਘੋਲ ਬਣ ਜੂ, ਇੱਕ ਦਿਨ ਭਿਉਂ ਕੇ ਰੱਖ ਲਓ, ਅਗਲੇ ਦਿਨ ਜਿਹੜੀ ਉਹਦੀ ਸਪਰੇਅ ਕਰ ਦਿਓ। ਕਿਉਂਕਿ ਰੂੜੀ ਦੀ ਖਾਦ ਦੇ ਵਿੱਚ ਵੀ ਸਾਰੇ ਤੱਤ ਹੁੰਦੇ ਆ, ਕਿਉਂਕਿ ਜਿੰਨੀ ਰੂੜੀ ਦੀ ਖਾਦ ਪੁਰਾਣੀ ਹੋਊਗੀ ਉਨੀ ਹੀ ਜ਼ਿਆਦਾ ਕੰਮ ਕਰੂਗੀ। ਵਿੱਚ ਕਿਸਾਨ ਭਰਾਵਾਂ ਨੇ ਪਨੀਰੀਆਂ ਬੀਜਣ ਤੋਂ ਪਹਿਲਾਂ ਕੱਚੀਆਂ ਰੂੜੀਆਂ ਪਾਈਆਂ, ਉੱਥੇ ਵੀ ਕੋਈ ਬਾਹਲੇ ਵਧੀਆ ਰਿਜ਼ਲਟ ਨਹੀਂ ਮਿਲੇ। ਕਿਉਂਕਿ ਰਿਜ਼ਲਟ ਕਾਹਦੇ ਲਈ ਨਹੀਂ ਮਿਲੇ? ਜਿਹੜੀ ਰੂੜੀ ਦੀ ਖਾਦ ਹੈ 4-5 ਸਾਲ ਪੁਰਾਣੀ ਕੰਮ ਕਰਦੀ ਹੈ, ਚਾਹੇ ਸਪਰੇਅ ਕਰਨੀ ਹੈ ਤੁਸੀਂ ਨੇ ਪਾਥੀ ਦੀ, ਚਾਹੇ ਤੁਸੀਂ ਨੇ ਛਿੱਟਾ ਦੇਣਾ। ਦੂਸਰੀ ਗੱਲ, ਜਿਹੜੀ ਕਨਾਲ ਦੀ 3 ਕਿਲੋ ਜਿਹੜੀ ਆਪਾਂ ਯੂਰੀਆ ਦਾ ਛਿੱਟਾ ਦਿੰਦੇ ਹੁੰਦੇ ਹਾਂ, ਉਹ ਤੁਸੀਂ ਵੈਰਾਈਟੀ ਦੀ ਗਰੋਥ ਦੇ ਹਿਸਾਬ ਨਾਲ ਛਿੱਟਾ ਦੇਣਾ। ਵਿੱਚ ਹੁਣ ਆਪਾਂ ਘੱਟੋ ਘੱਟ ਅੱਜ 15 ਕੁ ਦਿਨ ਦੀ ਹੋ ਗਈ, 17-18 ਤਰੀਕ ਦੇ ਲਗਭਗ ਆਪਾਂ ਇਹਦੀ ਟਰਾਂਸਪਲਾਂਟਿੰਗ ਕਰ ਦਿਆਂਗੇ। ਇਸ ਤੋਂ ਬਾਅਦ ਆਪਾਂ ਮੁੱਛਲ ਦੀ ਕਿਸਮ ਹੈ ਜਿਹੜੀ ਉਹਦੀ ਟਰਾਂਸਪਲਾਂਟਿੰਗ ਕਰਾਂਗੇ। ਤੇ ਜਿਵੇਂ ਇਸ ਤਰ੍ਹਾਂ ਇੱਕ ਸਾਈਡ 'ਤੇ ਤੁਸੀਂ ਵਿਹਲਾ ਥਾਂ ਛੱਡ ਲਓ, ਇੱਧਰ ਵੀ ਵਿਹਲਾ ਥਾਂ ਛੱਡ ਲਓ ਤੇ ਇੱਧਰ ਵੀ ਵਿਹਲਾ ਥਾਂ ਛੱਡਿਆ ਹੋਇਆ ਆਪਾਂ ਨੇ। ਤੇ ਵੀ ਜਿੱਧਰ ਤੁਸੀਂ ਨੇ ਕਈ ਵਾਰ ਆਪਣੇ ਕਿਸਾਨ ਭਰਾ ਦਰਖਤਾਂ ਦੇ ਵੱਲ ਪਨੀਰੀ ਬੀਜ ਲੈਂਦੇ ਆ, ਉੱਧਰੋਂ ਵੀ ਸਾਹ ਨਹੀਂ ਆਉਂਦਾ। ਕਈ ਵਾਰ ਰਾਹ ਦੇ ਵੱਲ ਪਨੀਰੀ ਬੀਜ ਲੈਂਦੇ, ਉੱਧਰੋਂ ਵੀ ਜਿਹੜਾ ਧੂੜ ਮਿੱਟੀ ਉੱਡ ਕੇ ਆਉਂਦੀ ਹੈ। ਕਿਉਂਕਿ ਇੱਕ ਪਨੀਰੀ ਉਹ ਸਟੇਜ ਹੁੰਦੀ ਆ, ਉਹ ਇੱਕ ਫਸਲ ਦੀ ਨੀਂਹ ਹੁੰਦੀ ਆ। ਜੇ ਪਨੀਰੀ ਚੰਗੀ ਹੋ ਗਈ ਤਾਂ ਫਸਲ ਚੰਗੀ ਹੋ ਜੂ, ਜੇ ਪਨੀਰੀ ਦੇ ਵਿੱਚ ਫੰਗਸ ਜ਼ਿਆਦਾ ਆ ਗਈ ਜਾਂ ਪਨੀਰੀ ਦੇ ਵਿੱਚ ਨਿਮਾਟੋਡ ਦੀ ਸ਼ਿਕਾਇਤ ਜ਼ਿਆਦਾ ਆ ਗਈ ਤੇ ਫਿਰ ਕੰਮ ਜਿਹੜਾ ਖਤਮ ਹੁੰਦਾ। ਜੇ ਤੁਹਾਡੇ ਨਿਮਾਟੋਡ ਦੀ ਸ਼ਿਕਾਇਤ ਆ ਰਹੀ ਆ, ਕਨਾਲ ਦੀ 1 ਕਿੱਲੋ ਫੇਰਾਡਾਨ ਪਾਉਣੀ ਕਦੇ ਨਾ ਭੁੱਲੋ, ਕਿਉਂਕਿ ਨਿਮਾਟੋਡ ਤੇ ਜਿਹੜੀਆਂ ਥੱਲੇ ਗੰਢਾਂ ਜਿਹੀਆਂ ਬਣ ਜਾਂਦੀਆਂ, ਪਨੀਰੀ ਤੁਹਾਡੀ ਅੜ ਕੇ ਖੜ੍ਹ ਜਾਂਦੀ ਹੈ। ਕਨਾਲ ਦੀ 1 ਕਿੱਲੋ ਤੁਸੀਂ ਫੇਰਾਡਾਨ ਦੀ ਵੀ ਜਿਹੜੀ ਮਦਦ ਲੈ ਸਕਦੇ ਹੋ, ਕਿਉਂਕਿ ਫੇਰਾਡਾਨ ਹੀ ਹੈ ਜਿਹੜੀ ਆਪਣੀ ਪਨੀਰ ਵਿੱਚ ਨਿਮਾਟੋਡ ਨੂੰ ਖਤਮ ਕਰਦੀ ਆ। ਜਿੰਕ, ਲੋਹਾ ਜਾਂ ਕੰਬੋ ਪੈਕ ਦੀ ਸਪਰੇਅ ਜਾਂ ਤੁਸੀਂ ਪਾਥੀਆਂ ਦੀ ਸਪਰੇਅ ਕਰ ਸਕਦੇ ਹੋ। ਇਹਦੇ ਨਾਲ ਤੁਹਾਡੀ ਪਨੀਰੀ ਜਿਹੜੀ ਹਰੀ ਭਰੀ ਹੋ ਜੂ, ਪਨੀਰੀ ਦਿਨਾਂ ਦੇ ਵਿੱਚ ਜਿਹੜੀ ਤਿਆਰ ਹੋ ਜੂ। ਐਵੇਂ ਕਿਸੇ ਦੇ ਪਿੱਛੇ ਲੱਗ ਕੇ ਜਿਬਰੈਲਿਕ ਐਸਿਡ ਜਾਂ ਕੋਈ ਹੋਰ ਇਸ ਤਰ੍ਹਾਂ ਦੀਆਂ ਬਈ ਚੀਜ਼ਾਂ ਤੁਸੀਂ ਨਾ ਕਰਿਓ, ਉਹ ਚੀਜ਼ ਨਾ ਕਰਿਓ ਪਨੀਰੀ ਦੇ ਵਿੱਚ ਜਿਹੜੀ ਪਨੀਰ ਨੂੰ ਖਰਾਬ ਕਰਦੇ। ਇਕੱਲੀ ਕੈਲਸ਼ੀਅਮ ਦੀ ਵੀ ਸਪਰੇਅ ਤੁਸੀਂ ਕਰ ਸਕਦੇ ਹੋ, ਬਹੁਤ ਫਾਇਦੇਮੰਦ ਹੈ। ਕੈਲਸ਼ੀਅਮ, ਲੋਹਾ, ਜਿੰਕ ਦੀ ਸਪਰੇਅ ਕਰ ਸਕਦੇ, ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਛੋਟੇ ਛੋਟੇ ਤੱਤਾਂ ਦੀ ਸਪਰੇਅ ਕਰੋ, ਐਵੇਂ ਆਪਦੀਆਂ ਪਨੀਰੀਆਂ ਨੂੰ ਖਰਾਬ ਨਾ ਕਰ ਲਓ। ਜਿੱਥੇ ਪਨੀਰੀ ਤੁਹਾਡੀ 25 ਦਿਨਾਂ 'ਚ ਤਿਆਰ ਹੋਣੀ, ਜੇ 30-32 ਦਿਨਾਂ 'ਚ ਤਿਆਰ ਹੋ ਗਈ, ਕੋਈ ਬਾਹਲੀ ਵੱਡੀ ਆਫਤ ਨਹੀਂ ਆਉਂਦੀ। ਧੰਨਵਾਦ।